ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਆ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਣੇ ਕੋਲੇ ਆਈ ਹੈ ਜੀ toplink। ਦੇਖੋ, ਇਹਦੀਆਂ ਜਿਹੜੀਆਂ ਚੂੜੀਆਂ ਨੇ ਇਹ ਹੋ ਗਈਆਂ ਨੇ ਖਤਮ, ਅੰਦਰੋਂ ਬਿਲਕੁਲ ਹੀ ਖਤਮ ਨੇ। ਬਾਹਰੋਂ ਹਜੇ ਡੰਡਾ ਬਹੁਤ ਵਧੀਆ ਪਿਆ ਸੀ, ਕਿੱਲੀਆਂ ਜਿਹੜੀਆਂ ਉਹਨਾਂ ਦੀਆਂ ਚੂੜੀਆਂ ਸਹੀ ਸੀ, ਜਿਹੜੀਆਂ ਅੰਦਰੋਂ ਚੂੜੀਆਂ ਨੇ ਉਹ ਖਤਮ ਸੀ। ਆਹ ਦੇਖੋ ਕਿਵੇਂ ਅੰਦਰ ਬਾਹਰ ਹੋਈ ਜਾਂਦਾ। ਹੁਣ ਆਪਾਂ ਇਹਨੂੰ ਕਰਾਂਗੇ ਰਿਪੇਅਰ, ਇਹਨੂੰ ਬਣਾਵਾਂਗੇ ਜਮਾਂ ਨਵਾਂ। ਦੇਖੋ ਕਿਵੇਂ ਹੁਣ ਆਪਾਂ ਇਹਨੂੰ ਸੈੱਟ ਕਰਾਂਗੇ। ਆਹ ਨੇ ਜੀ ਢਿੰਬਰੀਆਂ, ਇਹ ਜਿਹੜੀਆਂ ਕਿੱਲੀਆਂ ਦੇ ਉੱਪਰ ਚੜ੍ਹਦੀਆਂ ਹੋਈਆਂ ਸਾਨੂੰ ਸਪੇਅਰ ਪਾਰਟ ਤੋਂ ਮਿਲ ਗਈਆਂ ਸੀ। ਥੋੜ੍ਹੀ ਜਿਹੀ ਹੋਈ ਤਾਂ ਦਿੱਕਤ, ਪਰ ਅਸੀਂ ਲੱਭ ਲਈਆਂ ਸਪੇਅਰ ਪਾਰਟ ਤੋਂ, ਸਾਨੂੰ ਬੜੀ ਆਸਾਨੀ ਨਾਲ ਤਾਂ ਨਹੀਂ ਕਹਿ ਸਕਦੇ, ਪਰ ਮਿਲ ਗਈਆਂ। ਹੁਣ ਆਪਾਂ ਇਹਨਾਂ ਨੂੰ ਕਰਾਂਗੇ toplink ਦੇ ਅੱਗੇ ਵੈਲਡਿੰਗ ਅਤੇ ਕਰਾਂਗੇ ਚੰਗੀ ਤਰ੍ਹਾਂ ਰਿਪੇਅਰ। ਕਿੱਲੀਆਂ ਦੇ ਵਿੱਚ ਮਾੜਾ ਮਾੜਾ ਵਿੰਗ ਸੀ, ਥੋੜ੍ਹਾ ਬਹੁਤਾ ਸੀਗੀ ਸੈਟਿੰਗ ਕਰਨ ਵਾਲੀ, ਉਹ ਅਸੀਂ ਪ੍ਰੈਸ ਦੇ ਉੱਤੇ ਦਾਬ ਦੇ ਕੇ ਵਿੰਗ ਕੱਢ ਲਏ ਆ। ਹੁਣ ਤੁਸੀਂ ਦੇਖੋ ਜਮਾਂ ਐ ਸਿੱਧੇ ਕਰ ਲਏ ਜੀ, ਮਾੜੇ ਮੋਟੇ ਵਿੰਗੇ ਸੀਗੇ, ਵਿੰਗ ਸੀ ਮਾੜਾ ਮੋਟਾ, ਉਹ ਜਮਾਂ ਸਿੱਧੇ ਹੋ ਗਏ ਆ। ਉਸ ਤੋਂ ਬਾਅਦ ਆਪਾਂ ਜਿਹੜੀ toplink ਹੈ ਉਹਨੂੰ ਖਰਾਦ ਦੇ ਵਿੱਚ ਬੰਨ੍ਹ ਲਿਆ ਗਿਆ ਜਮਾਂ ਸਿੱਧਾ ਕਰਕੇ। ਹੁਣ ਜਿਹੜੀ ਅੱਗੋਂ ਢਿੰਬਰੀ ਜਿੰਨੀ ਉਹਦੀ ਆਪਾਂ ਕਟਿੰਗ ਕਰਨੀ ਆ, ਜਿੰਨੀ ਢਿੰਬਰੀ ਚੌੜੀ ਆ ਉਨੀ ਆਪਾਂ ਇਹਦੀ ਕਟਿੰਗ ਕਰ ਲੈਣੀ ਆ। ਅੱਗੋਂ ਕਟਿੰਗ ਕਰਨ ਤੋਂ ਬਾਅਦ ਆਪਾਂ ਢਿੰਬਰੀ ਲਾਉਣੀ ਆ। ਖਰਾਦ ਦੇ ਉੱਪਰ ਹੀ ਕਰਨਾ ਸਾਰਾ ਕੰਮ ਆਪਾਂ, ਇਹਦਾ ਥੱਲੇ ਹੈਗਾ ਉਹ ਨਹੀਂ ਹੋ ਸਕਦਾ ਕੰਮ, ਪੂਰਾ ਐਕੂਰੇਟ ਨਹੀਂ ਹੁੰਦਾ, ਹੋ ਤਾਂ ਜਾਂਦਾ ਹੈ ਪਰ ਉਹ ਪੂਰਾ ਐਕੂਰੇਟ ਨਹੀਂ ਹੋਊਗਾ। ਹੁਣ ਕਟਿੰਗ ਕਰਨ ਤੋਂ ਬਾਅਦ ਜਿਹੜੀ ਆਪਣੀ ਉਹ ਢਿੰਬਰੀ ਹੈ ਉਹ ਆਪਾਂ ਅੱਗੇ ਲਾਉਣੀ ਹੈ। ਹੁਣ ਕਟਿੰਗ ਹੋਈ ਜਾਂਦੀ ਹੈ, ਅੱਗੋਂ ਉਨੀ ਉਨੀ ਆਪਾਂ ਲਾ ਲਈ ਆ। ਦੇਖੋ ਇੱਕ ਦੋ ਚੂੜੀਆਂ ਹੈਗੀਆਂ ਵਿੱਚ। ਹੁਣ ਆਪਾਂ ਜਿਹੜੀ ਉਹ ਕਿੱਲੀ ਦੇ ਉੱਪਰ ਢਿੰਬਰੀ ਚੜ੍ਹਾ ਕੇ ਫਿਰ ਆਪਾਂ ਇਹਦੇ ਅੱਗੇ ਅਟੈਚ ਕਰਨੀ ਹੈ ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਹਨੂੰ ਵੈਲਡਿੰਗ ਕਰਾਂਗੇ ਚੰਗੀ ਤਰ੍ਹਾਂ ਸਿੱਧੀ ਕਰਕੇ। ਹੁਣ ਆਹ ਦੇਖੋ ਜੀ, ਸਿੱਧੀ ਕਰਕੇ ਆਪਾਂ ਟਾਂਕੇ ਲਾ ਲਏ ਆ। ਹੁਣ ਆਪਾਂ ਇਹਨੂੰ ਘੁਮਾ ਕੇ ਚੈੱਕ ਕਰ ਲਿਆ। ਹੁਣ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਵੈਲਡਿੰਗ। ਚੰਗੀ ਤਰ੍ਹਾਂ ਵੈਲਡਿੰਗ ਕਰਨ ਤੋਂ ਬਾਅਦ ਫਿਰ ਇਹਦੀ ਹੋਊਗੀ ਸਫਾਈ। ਹੁਣ ਤੁਸੀਂ ਦੇਖੋ, ਆਹ ਦੇਖੋ ਜੀ, ਚੰਗੀ ਤਰ੍ਹਾਂ ਵੈਲਡਿੰਗ ਕਰ ਲਿਆ ਹੈਗਾ। ਹੁਣ ਆਪਾਂ ਕਰਾਂਗੇ ਇਹਦੀ ਸਫਾਈ। ਇਸ ਤੋਂ ਬਾਅਦ ਜਿਹੜਾ ਹੁਣ ਹੋ ਰਹੀ ਸਫਾਈ ਡੰਡੇ ਦੀ, ਦੇਖੋ ਜੀ, ਐ ਚੰਗੀ ਤਰ੍ਹਾਂ ਆਪਾਂ ਡੰਡੇ ਨੂੰ ਜਿਹੜਾ ਸੈੱਟ ਕਰ ਲੈਣਾ ਹੈਗਾ ਰਗੜ ਕੇ। ਦੇਖੋ ਬਾਈ ਜੀ, ਟਾਪ toplink ਹੋ ਗਈ ਆ ਤਿਆਰ। ਦੇਖੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗਿਆ ਕੰਮ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗਿਆ ਜੀ ਕੰਮ।